Punjab ਖੇਤੀ ਪ੍ਰਧਾਨ ਸੂਬਾ ਹੈ ਤੇ Punjab ਦੇ ਕਿਸਾਨਾਂ ਦੇ ਲਈ ਉਹਨਾਂ ਦੀ ਜ਼ਮੀਨ ਉਹਨਾਂ ਦੀ ਮਾਂ ਹੈ। ਪਰ ਕੀ ਇਸ ਮਾਂ ਨੂੰ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ? ਇਹ ਸਵਾਲ ਵੱਖ-ਵੱਖ ਵਿਰੋਧੀ ਧਿਰਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ। ਲਗਾਤਾਰ ਵਿਰੋਧ land pooling policy ਦਾ ਹੋ ਰਿਹਾ ਹੈ, ਜੋ ਕਿ Punjab ਸਰਕਾਰ ਆਪਣੀ ਕੈਬਨਿਟ ਮੀਟਿੰਗ ਦੇ ਵਿੱਚ ਲੈ ਕੇ ਆਈ, ਜਿਸ ਤੋਂ ਬਾਅਦ ਹਰ ਥਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ, ਵਿਰੋਧੀ ਧਿਰਾਂ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Punjab ਦੀ ਮਾਨ ਸਰਕਾਰ ਨੇ ਇਹ ਇੱਕ ਨਵੀਂ ਲੈਂਡ ਪੂਲਿੰਗ ਨੀਤੀ ਬਣਾਈ। ਇਸ ਦੇ ਤਹਿਤ ਵੱਡੇ ਸ਼ਹਿਰਾਂ ਦੇ ਨਾਲ-ਨਾਲ ਸੂਬੇ ਭਰ ਦੇ ਛੋਟੇ-ਛੋਟੇ ਕਸਬਿਆਂ ਦੇ ਵਿੱਚ ਸ਼ਹਿਰੀ ਜਾਇਦਾਦ ਦੇ ਲਈ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ। ਇਸ ਪਿੱਛੇ ਸਰਕਾਰ ਦੀ ਸੋਚ ਇਹ ਦੱਸੀ ਗਈ ਹੈ ਕਿ ਸ਼ਹਿਰੀ ਵਿਕਾਸ ਸਹੀ ਢੰਗ ਨਾਲ ਕਰਨ ਦੇ ਲਈ ਜਿਹੜੀ ਹੈ ਇਹ ਨੀਤੀ ਬਣਾਈ ਗਈ ਹੈ। ਸਰਕਾਰ ਨੇ ਇੱਕ ਜਨਤਕ ਨੋਟਿਸ ਦਿੱਤਾ, ਇਸ ਦੀ ਨੀਤੀ ਦਾ ਜਿਹੜਾ ਉਦੋਂ ਤੋਂ ਹੀ ਵਿਰੋਧ ਸ਼ੁਰੂ ਹੋ ਗਿਆ। ਲਗਾਤਾਰ ਵਿਰੋਧ ਹੋਣ ਲੱਗਿਆ ਕਿ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਗੇ, ਉਹਨਾਂ ਦੀ ਜੋ ਜ਼ਮੀਨ ਉਹਨਾਂ ਨੂੰ ਕਮਾ ਕੇ ਦਿੰਦੀ ਹੈ, ਜਿਸ ਦੇ ਨਾਲ ਉਹ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਉਹ ਜ਼ਮੀਨ ਉਹ ਨਹੀਂ ਦੇਣਗੇ। ਜਿਸ ਤੋਂ ਬਾਅਦ ਸਰਕਾਰ ਨੂੰ ਵੀ ਇੱਕ ਕੈਬਨਿਟ ਮੀਟਿੰਗ ਫਿਰ ਤੋਂ ਬੁਲਾਉਣੀ ਪਈ ਤੇ ਕੈਬਨਿਟ ਮੀਟਿੰਗ ਬੁਲਾਉਣ ਤੋਂ ਬਾਅਦ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਕੁਝ ਸੋਧ ਇਸ ਪਾਲਿਸੀ ਦੇ ਵਿੱਚ ਕਰ ਦੇਣੀ ਚਾਹੀਦੀ ਹੈ, ਤਾਂ ਜੋ ਕਿਸਾਨਾਂ ਨੂੰ ਥੋੜ੍ਹਾ ਲਾਲਚ ਮਿਲ ਜੇ ਤੇ ਇਸ ਤੋਂ ਬਾਅਦ ਇਹ ਪਾਲਿਸੀ ਲਾਗੂ ਕਰਨੀ ਸੌਖੀ ਹੋ ਜਾਵੇ। ਪਰ ਕਿਸਾਨ ਹਾਲੇ ਵੀ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦੇ ਵੱਲੋਂ ਇਹ ਨੀਤੀ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਇਸ ਨੀਤੀ ਦਾ ਵਿਰੋਧ ਕੀਤਾ ਤੇ ਕਿਹਾ ਕਿ ਸਾਡੀ ਜ਼ਮੀਨ ਆਖਿਰ ਅਸੀਂ ਕਿਉਂ ਦੇਈਏ। ਹੋਰ ਕੀ ਵੱਡੇ ਕਾਰਨ ਨੇ ਇਸ ਨੀਤੀ ਦਾ ਵਿਰੋਧ ਕਰਨ ਦੇ ਲਈ? ਕੀ ਇਹ land pooling policy Aam Aadmi Party ਦੀ ਸਰਕਾਰ ਲੈ ਕੇ ਆਈ ਹੈ ਜਾਂ ਫਿਰ ਪਹਿਲਾਂ ਤੋਂ ਸੀ? ਇਸ ਦੇ ਨਾਲ ਕੀ ਕੁਝ ਕਿਸਾਨਾਂ ਦਾ ਜਾਵੇਗਾ, ਕਿਵੇਂ ਕਬਜ਼ਾ ਹੋਵੇਗਾ, ਤਮਾਮ ਚੀਜ਼ਾਂ ਨੂੰ ਲੈ ਕੇ ਚਰਚਾ ਕਰਾਂਗੇ। ਜੇਕਰ ਅਸੀਂ ਗੱਲ ਕਰੀਏ ਕਿ ਮਾਨ ਸਰਕਾਰ ਦੀ land pooling policy ਹੈ ਕੀ ਤੇ ਇਸ ਤੋਂ ਪਹਿਲਾਂ ਇਹ ਕਦੋਂ ਲਿਆਂਦੀ ਗਈ ਸੀ। Punjab ਦੇ ਵਿੱਚ land pooling policy ਨੀਤੀ ਪਹਿਲੀ ਵਾਰ 2011 ਦੇ ਵਿੱਚ akali dal ਸਰਕਾਰ ਦੌਰਾਨ ਲਿਆਂਦੀ ਗਈ। ਇਸ ਨੂੰ ਸਭ ਤੋਂ ਪਹਿਲਾਂ ਕੈਪਟਨ ਸਰਕਾਰ ਨੇ ਅੱਗੇ ਵਧਾਇਆ ਸੀ, ਫਿਰ ਮਾਨ ਸਰਕਾਰ ਨੇ ਨੀਤੀ ਦੇ ਵਿੱਚ ਕੁਝ ਸੋਧ ਕੀਤੀਆਂ। ਇਸ ਤੋਂ ਬਾਅਦ ਜੂਨ 2025 ਦੇ ਵਿੱਚ ਪੰਜਾਬ ਕੈਬਨਿਟ ਨੇ ਨਵੀਂ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ। ਇਸ ਅਨੁਸਾਰ ਰਾਜ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜ਼ਮੀਨ ਪ੍ਰਾਪਤ ਕਰਕੇ ਖੇਤਰਾਂ ਦਾ ਵਿਕਾਸ ਕੀਤਾ ਜਾਵੇਗਾ ਤੇ ਇਹਨਾਂ ਦੇ ਵਿੱਚ ਉਦਯੋਗਿਕ, ਵਪਾਰਕ ਅਤੇ ਰਿਹਾਇਸ਼ੀ ਖੇਤਰ ਬਣਾਏ ਜਾਣਗੇ। ਜਿਨ੍ਹਾਂ ਲੋਕਾਂ ਤੋਂ ਜ਼ਮੀਨ ਲਈ ਜਾਵੇਗੀ, ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨਹੀਂ ਮਿਲੇਗੀ, ਸਗੋਂ ਜ਼ਮੀਨ ਦੇ ਅਨੁਪਾਤ ਦੇ ਵਿੱਚ ਵਪਾਰਕ ਅਤੇ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ। ਤਾਂ ਪਹਿਲੀ ਗੱਲ ਇਹ ਹੈ ਕਿ ਇਸ ਦੇ ਵਿੱਚ ਕਿਸਾਨਾਂ ਨੂੰ ਉਸ ਜ਼ਮੀਨ ਦਾ ਪੈਸਾ ਨਹੀਂ ਮਿਲੇਗਾ, ਬਲਕਿ ਉਸ ਦੀ ਜਗ੍ਹਾ ਇੱਕ ਰਿਹਾਇਸ਼ੀ ਪਲਾਟ ਦੇ ਦਿੱਤਾ ਜਾਵੇਗਾ ਤੇ ਇੱਕ ਕਮਰਸ਼ੀਅਲ ਪਲਾਟ ਜਿਹੜਾ ਹੈ ਉਹ ਉਹਨਾਂ ਨੂੰ ਦਿੱਤਾ ਜਾਵੇਗਾ ਤੇ ਇਹ ਜਾਇਦਾਦ ਉਸੇ ਖੇਤਰ ਦੇ ਵਿੱਚ ਦਿੱਤੀ ਜਾਵੇਗੀ ਜਿਸ ਨੂੰ ਸਰਕਾਰ ਵਿਕਸਿਤ ਕਰੇਗੀ। ਤੇ ਦੂਜੇ ਪਾਸੇ ਇੱਕ ਵੱਡਾ ਹੋਰ ਸਵਾਲ ਜਿਹੜਾ ਉੱਠ ਰਿਹਾ ਸੀ ਕਿ ਆਖਿਰ ਲੈਂਡ ਪੂਲਿੰਗ ਨੀਤੀ ਦੇ ਲਈ ਸਰਕਾਰ ਨੇ ਕਿਹੜੇ-ਕਿਹੜੇ ਪ੍ਰਬੰਧ ਕੀਤੇ ਨੇ, ਜਿਸ ਦੇ ਕਰਕੇ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਨੀਤੀ ਕਿਸਾਨਾਂ ਦੇ ਲਈ ਬਹੁਤ ਜ਼ਿਆਦਾ ਚੰਗੀ ਸਾਬਿਤ ਹੋਣ ਵਾਲੀ ਹੈ, ਲਾਭਦਾਇਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਲਈ ਫਾਇਦੇਮੰਦ ਰਹੇਗੀ। ਤਾਂ ਦੱਸ ਦਈਏ ਕਿ ਮਾਨ ਸਰਕਾਰ ਨੇ ਦਾਅਵੇ ਦੇ ਅਨੁਸਾਰ ਉਹਨਾਂ ਨੇ ਨੀਤੀ ਦੇ ਵਿੱਚ ਮੁੱਖ ਤੌਰ ਤੇ ਦੋ ਬਦਲਾਅ ਕੀਤੇ ਨੇ। ਪਹਿਲਾ, ਜ਼ਮੀਨ ਦਾ ਮਾਲਕ ਜੇਕਰ ਚਾਹੇ ਤਾਂ ਜ਼ਮੀਨ ਦੇ ਸਕਦਾ ਹੈ, ਜੇਕਰ ਉਹ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਸਰਕਾਰ ਉਸ ਨੂੰ ਮਜਬੂਰ ਨਹੀਂ ਕਰੇਗੀ। ਪਹਿਲਾਂ ਸਰਕਾਰ ਖੇਤਰ ਦੇ ਵਿੱਚ ਇੱਕ ਪ੍ਰੋਜੈਕਟ ਦਾ ਐਲਾਨ ਕਰਦੀ ਸੀ ਤੇ ਇਸ ਅਧੀਨ ਸਾਰੀ ਜ਼ਮੀਨ ਪ੍ਰਾਪਤ ਕੀਤੀ ਜਾਂਦੀ ਸੀ। ਇਸ ਦੇ ਨਾਲ ਹੀ ਦੂਜਾ ਬਦਲਾਅ ਇਹ ਹੋਇਆ ਹੈ ਕਿ ਸਰਕਾਰ 21 ਦਿਨਾਂ ਦੇ ਅੰਦਰ ਇਰਾਦਾ ਪੱਤਰ ਦੇਣ ਦਾ ਦਾਅਵਾ ਕਰ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਸਰਕਾਰ ਕੋਈ ਜ਼ਮੀਨ ਐਕਵਾਇਰ ਕਰਦੀ ਹੈ ਤਾਂ ਬਦਲੇ ਦੇ ਵਿੱਚ ਜ਼ਮੀਨ ਦੇ ਮਾਲਕ ਨੂੰ ਪਲਾਟ ਅਲਾਟ ਕਰਦੀ ਹੈ, ਤਾਂ ਜ਼ਮੀਨ ਮਾਲਕ ਨੂੰ 21 ਦਿਨਾਂ ਦੇ ਅੰਦਰ LOI ਦਿੱਤਾ ਜਾਵੇਗਾ। ਇਸ ਤੋਂ ਬਾਅਦ ਜ਼ਮੀਨ ਦਾ ਮਾਲਕ ਆਪਣੀ ਮਰਜ਼ੀ ਦੇ ਅਨੁਸਾਰ ਜ਼ਮੀਨ ਦੀ ਵਰਤੋਂ ਕਰ ਸਕੇਗਾ। ਪਹਿਲਾਂ ਇਸ ਦੇ ਵਿੱਚ 6 ਮਹੀਨੇ ਜਿਹੜੇ ਨੇ ਉਹ ਲੱਗਦੇ ਸੀ, ਤਾਂ ਸਮਾਂ ਜਿਹੜਾ ਹੈ ਉਹ ਘਟ ਗਿਆ ਹੈ। ਤੇ ਇਸ ਤੋਂ ਬਾਅਦ ਜਿਹੜਾ ਇਸ ਨੀਤੀ ਦੀ ਐਕਵਾਇਰ ਕਰਨ ਦੀ ਕੀ ਪ੍ਰਕਿਰਿਆ ਹੈ, ਕਿਉਂਕਿ ਇੱਕ ਪਾਸੇ ਕਿਸਾਨ ਇਸ ਚੀਜ਼ ਦਾ ਵੀ ਵਿਰੋਧ ਕਰ ਰਹੇ ਨੇ ਕਿ ਸਾਡੀ ਜ਼ਮੀਨ ਜਬਰੀ ਨਾ ਸਾਡੇ ਤੋਂ ਖੋਹੀ ਜਾਵੇ, ਕਿਸਾਨਾਂ ਦੇ ਨਾਲ ਜ਼ਬਰਦਸਤੀ ਨਾ ਹੋਵੇ, ਤਾਂ ਆਖਿਰ ਐਕਵਾਇਰ ਕਰਨ ਦੀ ਕੀ ਪੂਰੀ ਪ੍ਰਕਿਰਿਆ ਜਿਹੜੀ ਹੈ ਇਸ ਦੇ ਵਿੱਚ ਰਹਿਣ ਵਾਲੀ ਹੈ, ਵੀ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਬਣਿਆ ਹੋਇਆ ਸੀ। ਤਾਂ ਸਰਕਾਰ ਦੀ ਨਵੀਂ ਨੀਤੀ ਦੇ ਅਨੁਸਾਰ ਪਹਿਲਾਂ ਸ਼ਹਿਰੀ ਖੇਤਰ ਦੇ ਵਿਕਾਸ ਦੇ ਲਈ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਜਾਵੇਗੀ, ਫਿਰ ਜ਼ਮੀਨ ਮਾਲਕਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਸੂਚਿਤ ਕੀਤਾ ਜਾਵੇਗਾ। ਹਾਲਾਂਕਿ ਸਰਕਾਰ ਦੇ ਦਾਅਵੇ ਦੇ ਅਨੁਸਾਰ ਜ਼ਮੀਨ ਮਾਲਕ ਜੇਕਰ ਚਾਹੇ ਤਾਂ ਜ਼ਮੀਨ ਆਪਣੀ ਦੇ ਸਕਦਾ ਹੈ, ਪਰ ਜੇਕਰ ਉਹ ਨਹੀਂ ਚਾਹੁੰਦਾ ਤਾਂ ਉਹ ਜ਼ਮੀਨ ਨਾ ਵੀ ਦੇਵੇ, ਉਹ ਉਸ ਦੀ ਮਰਜ਼ੀ ਜਿਹੜੀ ਹੈ ਉਹ ਰਵੇਗੀ, ਉਹ ਆਪਣੇ ਕੋਲ ਜ਼ਮੀਨ ਰੱਖ ਸਕਦਾ ਹੈ। ਪਰ ਜੋ ਲੋਕ ਦੇਣਾ ਚਾਹੁੰਦੇ ਨੇ, ਸਰਕਾਰ ਉਹਨਾਂ ਨੂੰ ਇਸ ਯੋਜਨਾ ਦੇ ਵਿੱਚ ਸ਼ਾਮਿਲ ਕਰੇਗੀ ਤੇ ਉਹਨਾਂ ਨੂੰ ਪਹਿਲਾਂ ਜਿਸ ਤਰ੍ਹਾਂ ਸੀ ਕਿ 50,000 ਦਾ ਚੈੱਕ ਜਿਹੜਾ ਹੈ ਉਦੋਂ ਦਿੱਤਾ ਜਾਵੇਗਾ ਜਦੋਂ ਕਿਸਾਨ ਜਿਹੜਾ ਹੈ ਇਸ ਚੀਜ਼ ਦੇ ਲਈ ਹਾਮੀ ਭਰੇਗਾ। ਇਸ ਤੋਂ ਬਾਅਦ ਜ਼ਮੀਨ ਮਾਲਕ ਨੂੰ ਐਕਵਾਇਰ ਕੀਤੀ ਜ਼ਮੀਨ ਤੇ ਇੱਕ ਕਨਾਲ ਦੇ ਬਦਲੇ 125 ਵਰਗ ਗਜ਼ ਦਾ ਰਿਹਾਇਸ਼ੀ ਪਲਾਟ ਅਤੇ 25 ਵਰਗ ਗਜ਼ ਵਪਾਰਕ ਜ਼ਮੀਨ ਜਿਹੜੀ ਹੈ ਉਹ ਦਿੱਤੀ ਜਾਵੇਗੀ। ਇਸ ਦਾ ਮਤਲਬ ਇਹ ਹੈ ਕਿ ਸਰਕਾਰ ਕਿਸਾਨ ਦੀ ਜ਼ਮੀਨ ਦੇ ਬਦਲੇ ਉਹਨਾਂ ਨੂੰ ਚੌਥਾ ਹਿੱਸਾ ਜਿਹੜਾ ਹੈ ਜ਼ਮੀਨ ਦਾ ਵਾਪਸ ਕਰੇਗੀ, 33% ਤੋਂ 38% ਜ਼ਮੀਨ ਜਿਹੜੀ ਹੈ ਵਾਪਸ ਕਰੇਗੀ। ਹਾਲਾਂਕਿ ਇਸ ਦੀ ਕੀਮਤ ਐਕਵਾਇਰ ਕੀਤੀ ਗਈ ਜ਼ਮੀਨ ਦੇ ਬਰਾਬਰ ਹੋਵੇਗੀ। ਇਹ ਦਾਅਵਾ ਸਰਕਾਰ ਕਰ ਰਹੀ ਹੈ, ਪਰ ਕੀ ਹੋਵੇਗਾ ਨਹੀਂ ਹੋਵੇਗਾ ਇਸ ਨੂੰ ਲੈ ਕੇ ਹਾਲੇ ਤੱਕ ਕੋਈ ਵੀ ਕਲੈਰਿਟੀ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਪਰ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਮੀਨ ਦੇ ਕੇ ਅਸੀਂ ਇੱਕ ਚੌਥਾਈ ਹਿੱਸਾ ਚੌਥਾ ਹਿੱਸਾ ਕਿਉਂ ਲਈਏ, ਇਹ ਇੱਕ ਵੱਡਾ ਜਿਹੜਾ ਸਵਾਲ ਹੈ ਉਹ ਖੜਾ ਹੋ ਰਿਹਾ ਹੈ। ਹਾਲਾਂਕਿ ਜੇਕਰ ਕੋਈ ਜ਼ਮੀਨ ਮਾਲਕ ਵਪਾਰ ਪਲਾਟ ਨਹੀਂ ਲੈਣਾ ਚਾਹੁੰਦਾ, ਇੱਕ ਇਹ ਵੀ ਇੱਕ ਵੱਡਾ ਜਿਹੜਾ ਇਸ ਦੇ ਵਿੱਚ ਬਦਲਾਵ ਹੈ ਕਿ ਜੇਕਰ ਕੋਈ ਵੀ ਮਾਲਕ ਹੈ ਉਹ ਆਪਣੀ ਜ਼ਮੀਨ ਨਹੀਂ ਲੈਣਾ ਚਾਹੁੰਦਾ ਤਾਂ ਉਸ ਨੂੰ ਬਦਲੇ ਦੇ ਵਿੱਚ 3 ਗੁਣਾ ਜ਼ਿਆਦਾ ਰਿਹਾਇਸ਼ੀ ਪਲਾਟ ਮਿਲੇਗਾ। ਤਾਂ ਉਹ ਕਮਰਸ਼ੀਅਲ ਪ੍ਰਾਪਰਟੀ ਜੇਕਰ ਨਹੀਂ ਲੈਣਾ ਚਾਹੁੰਦਾ ਤਾਂ ਸਿਰਫ ਉਹ ਕਮਰਸ਼ੀਅਲ ਪਲਾਟ ਨੂੰ ਛੱਡ ਕੇ ਰਿਹਾਇਸ਼ੀ ਪਲਾਟ ਜਿਹੜਾ ਹੈ ਉਹ ਲੈ ਸਕਦਾ ਹੈ। ਜੇਕਰ 1 ਏਕੜ ਜ਼ਮੀਨ ਦੇਣ ਵਾਲੇ ਕਿਸਾਨ 200 ਵਰਗ ਗਜ਼ ਦਾ ਵਪਾਰਕ ਪਲਾਟ ਨਹੀਂ ਲੈਣਾ ਚਾਹੁੰਦਾ ਤਾਂ ਉਸ ਨੂੰ ਇਸ ਦੇ ਬਦਲੇ 600 ਗਜ਼ ਦਾ ਰਿਹਾਇਸ਼ੀ ਪਲਾਟ ਜਿਹੜਾ ਹੈ ਉਹ ਦਿੱਤਾ ਜਾਵੇਗਾ। ਮਤਲਬ ਇੱਕ ਪਾਸੇ ਦੋ ਪਲਾਟ ਜਿਹੜੇ ਰੱਖੇ ਗਏ ਨੇ, ਜਿਸ ਦੇ ਵਿੱਚ ਇੱਕ ਕਮਰਸ਼ੀਅਲ ਪਲਾਟ ਹੈ ਤੇ ਦੂਜੇ ਪਾਸੇ ਰਿਹਾਇਸ਼ੀ ਪਲਾਟ ਹੈ। ਜੇਕਰ ਕੋਈ ਕਿਸਾਨ ਨਹੀਂ ਚਾਹੁੰਦਾ ਆਪਣੀ ਜ਼ਮੀਨ ਦੇ ਬਦਲੇ ਕਮਰਸ਼ੀਅਲ ਪਲਾਟ ਲੈਣਾ ਤਾਂ ਉਹ ਇੱਕ ਰਿਹਾਇਸ਼ੀ ਪਲਾਟ ਲੈ ਸਕਦਾ ਹੈ, ਜੋ ਕਿ ਉਸ ਨੂੰ ਵਧਾ ਕੇ ਦਿੱਤਾ ਜਾਵੇਗਾ। ਸਰਕਾਰ ਇਹ ਵੀ ਦਾਅਵਾ ਕਰਦੀ ਹੈ ਕਿ ਜ਼ਮੀਨ ਪ੍ਰਾਪਤੀ ਤੋਂ ਬਾਅਦ ਮਾਲਕ ਨੂੰ ਪ੍ਰਤੀ ਸਾਲ 1 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਤਾਂ ਇਸ ਦਾ ਮਤਲਬ ਇਹ ਹੈ ਕਿ ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਜਦੋਂ ਤੱਕ ਜਿਹੜੀ ਹੈ ਉਹ ਜ਼ਮੀਨ ਹੈ ਉਸ ਨੂੰ ਪੂਰਨ ਤੌਰ ਦੇ ਉੱਤੇ ਨਹੀਂ ਤਰੀਕੇ ਦੇ ਨਾਲ ਡਿਵੈਲਪ ਕੀਤਾ ਜਾਂਦਾ, ਉਦੋਂ ਤੱਕ ਜਿਹੜਾ ਹੈ 1 ਲੱਖ ਦਾ ਮੁਆਵਜ਼ਾ ਜਿਹੜਾ ਹੈ ਸਰਕਾਰ ਦੇ ਵੱਲੋਂ ਉਸ ਕਿਸਾਨ ਨੂੰ ਦਿੱਤਾ ਜਾਵੇਗਾ। ਉਸ ਦੇ ਨਾਲ ਹੀ ਜਦੋਂ ਉਸ ਨੂੰ ਇਸ ਦੇ ਬਦਲੇ ਪਲਾਟ ਅਲੋਟ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਇਹ ਇਸੇ ਤਰ੍ਹਾਂ ਪ੍ਰਕਿਰਿਆ ਚੱਲਦੀ ਰਹੇਗੀ। ਜਦੋਂ ਕਿਸਾਨਾਂ ਨੂੰ ਪਲਾਟ ਮਿਲ ਗਿਆ, ਇਸ ਤੋਂ ਬਾਅਦ ਜਿਹੜੀ ਇਹ ਮੁਆਵਜ਼ੇ ਦੀ ਕੀਮਤ ਹੈ ਉਹ ਬੰਦ ਹੋ ਜਾਵੇਗੀ। ਪਰ ਜੇਕਰ ਲੰਬਾ ਸਮਾਂ ਲੱਗਦਾ ਹੈ, ਮੰਨ ਲਓ ਕਿ ਇੱਕ 3 ਸਾਲ ਦਾ ਸਮਾਂ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ ਕਿ ਅਸੀਂ 3 ਸਾਲ ਦੇ ਵਿੱਚ ਇਸ ਚੀਜ਼ ਨੂੰ ਡਿਵੈਲਪ ਕਰ ਦਾਂਗੇ ਜਾਂ ਫਿਰ ਤੁਹਾਨੂੰ ਪਲਾਟ ਜਿਹੜਾ ਹੈ ਇਸ ਦੀ ਜਗ੍ਹਾ ਦੇ ਦਾਂਗੇ, ਤਾਂ ਉਸ ਸਮੇਂ ਦੇ ਵਿੱਚ ਜਿਹੜਾ ਹੈ ਇਸ ਦਾ ਪ੍ਰਤੀਸ਼ਤ ਜਿਹੜੀ ਹੈ ਉਹ ਵੱਧ ਜਾਏਗੀ, ਵਿਆਜ ਦਰ ਜਿਹੜਾ ਹੈ ਉਹ ਵੱਧ ਜਾਏਗਾ। ਜੇਕਰ ਸਮਾਂ ਜ਼ਿਆਦਾ ਲੱਗਦਾ ਹੈ, 3 ਸਾਲ ਤੋਂ ਵੱਧ ਲੱਗਦਾ ਹੈ, ਤਾਂ ਉਸ ਦੇ ਵਿੱਚ 10% ਜਿਹੜਾ ਹੈ ਵਿਆਜ ਦੇ ਵਿੱਚ ਵਾਧਾ ਹੋਵੇਗਾ। ਜੋ ਕਿ 1 ਲੱਖ ਮੁਆਵਜ਼ਾ ਹੁਣ ਸਰਕਾਰ ਦੇ ਵੱਲੋਂ ਰੱਖਿਆ ਗਿਆ ਹੈ ਤਾਂ ਉਸ ਦੇ ਵਿੱਚ 10% ਵਾਧਾ ਹੋਵੇਗਾ। ਤੇ ਇਸ ਤੋਂ ਬਾਅਦ ਜੇਕਰ ਅਸੀਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਸਰਕਾਰ ਦਾ ਦਾਅਵਾ ਹੈ ਕਿ ਸਿਰਫ ਸ਼ਹਿਰੀ ਰਾਜ ਬਣਾਉਣ ਦੇ ਲਈ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਮੀਨ ਮਾਲਕ ਆਪਣੀ ਜ਼ਮੀਨ ਨਹੀਂ ਗੁਆ ਦੇਣਗੇ। ਮਤਲਬ ਇਸ ਨੋਟੀਫਿਕੇਸ਼ਨ ਦੇ ਚੱਲਦੇ ਜਿਹੜੀ ਹੈ ਉਹ ਜ਼ਮੀਨ ਮਾਲਕ ਜਿਹੜੀ ਆਪਣੀ ਜ਼ਮੀਨ ਨਹੀਂ ਗਵਾਉਣਗੇ, ਕਿਉਂਕਿ ਲਗਾਤਾਰ ਇਸ ਚੀਜ਼ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਜੇਕਰ ਕਿਸਾਨ ਦੀ ਜ਼ਮੀਨ ਜਿਹੜੀ ਹੈ ਨੋਟੀਫਿਕੇਸ਼ਨ ਦੇ ਵਿੱਚ ਆਉਂਦੀ ਹੈ ਤਾਂ ਕਿਸਾਨ ਉਸ ਦੇ ਉੱਤੇ ਰਜਿਸਟਰੀ ਨਹੀਂ ਕਰਾ ਪਾਵੇਗਾ, ਲੋਨ ਨਹੀਂ ਲੈ ਪਾਵੇਗਾ। ਇੱਕ ਵੱਡਾ ਸਵਾਲ ਜਿਹੜਾ ਹੈ ਉਹ ਚੁੱਕਿਆ ਜਾ ਰਿਹਾ ਸੀ। ਤਾਂ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਸਰਕਾਰ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਵੀ ਜ਼ਮੀਨ ਮਾਲਕ ਦਾ ਜਿਹੜਾ ਕਬਜ਼ਾ ਹੈ ਉਹ ਜ਼ਮੀਨ ਤੇ ਰਹੇਗਾ। ਜ਼ਮੀਨ ਮਾਲਕ ਇਸ ਜ਼ਮੀਨ ਦਾ ਹੱਕਦਾਰ ਹੋਵੇਗਾ ਜਦੋਂ ਤੱਕ ਜ਼ਮੀਨ ਪੂਰਨ ਤੌਰ ਦੇ ਉੱਤੇ ਪ੍ਰਾਪਤ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾਂਦੀ। ਜ਼ਮੀਨ ਮਾਲਕ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੀ ਵਰਤੋਂ ਕਰ ਸਕਦਾ ਹੈ, ਆਪਣੀ ਮਰਜ਼ੀ ਦੇ ਅਨੁਸਾਰ ਜਿਹੜਾ ਹੈ ਉਸ ਨੂੰ ਪੂਰਨ ਤੌਰ ਤੇ ਵਰਤ ਸਕਦਾ ਹੈ। ਉਹ ਖੇਤੀ ਜਿਹੜਾ ਹੈ ਉਦੋਂ ਤੱਕ ਕਰ ਸਕਦਾ ਹੈ ਜਦੋਂ ਤੱਕ ਪੂਰਾ ਕਬਜ਼ਾ ਜਿਹੜਾ ਹੈ ਉਹ ਸਰਕਾਰ ਇਸ ਜ਼ਮੀਨ ਦੇ ਉੱਤੇ ਨਹੀਂ ਕਰਦੀ। ਤੇ ਉਸ ਦੇ ਨਾਲ ਹੀ ਇੱਕ ਹੋਰ ਸਵਾਲ ਜਿਹੜਾ ਕਿਸਾਨਾਂ ਦੀ ਸੀ ਕਿ ਕੀ ਉਹ ਜਗ੍ਹਾ ਦੇ ਉੱਤੇ ਜਿਹੜਾ ਐਕਵਾਇਰ ਏਰੀਆ ਹੈ ਜਾਂ ਫਿਰ ਉਹ ਏਰੀਆ ਹੈ ਜਿੱਥੇ ਕਿਸਾਨ ਡਿਵੈਲਪ ਕਰਨਾ ਚਾਹੁੰਦੀ ਹੈ, ਕਿ ਉੱਥੋਂ ਕਿਸਾਨ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਵੇਚ ਸਕਦਾ ਹੈ, ਤਾਂ ਇਸ ਨਵੀਂ ਪਾਲਿਸੀ ਦੇ ਵਿੱਚ ਜੋ ਵੀ ਅਮੈਂਡਮੈਂਟ ਹੋਈ ਹੈ, ਉਸ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਵੇਚ ਸਕਦਾ ਹੈ, ਇਸ ਤੇ ਕਰਜ਼ਾ ਵੀ ਲੈ ਸਕਦਾ ਹੈ। ਇਸ ਤੋਂ ਇਲਾਵਾ ਨੋਟੀਫਿਕੇਸ਼ਨ ਤੋਂ ਬਾਅਦ ਸਾਰੀ ਜ਼ਮੀਨ ਇੱਕੋ ਵਾਰ ਪ੍ਰਾਪਤ ਨਹੀਂ ਕੀਤੀ ਜਾਵੇਗੀ, ਪਰ ਖੇਤਰ ਦੇ ਵਿੱਚ ਵੱਖ-ਵੱਖ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ, ਜਿਸ ਦੇ ਵਿੱਚ land pooling policy ਦਾ ਵਿਕਲਪ ਜਿਹੜਾ ਹੈ ਉਹ ਦਿੱਤਾ ਗਿਆ ਹੈ। ਪਰ ਹੁਣ ਦੂਜੇ ਪਾਸੇ ਇੱਕ ਵੱਡਾ ਸਵਾਲ ਉੱਠਦਾ ਹੈ, ਜੇਕਰ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਕਿਸਾਨਾਂ ਨੂੰ ਅਸੀਂ ਇਹ ਫਾਇਦਾ ਦੇਵਾਂਗੇ, 50,000 ਦੀ ਜਗ੍ਹਾ ਲੱਖ ਰੁਪਇਆ ਤੱਕ ਵਧਾ ਦਿੱਤਾ ਗਿਆ ਹੈ ਤੇ ਦੂਜੇ ਪਾਸੇ ਕਿਸਾਨਾਂ ਦੀ ਜ਼ਮੀਨ ਤੇ ਜਬਰੀ ਕਬਜ਼ਾ ਨਹੀਂ ਹੋਵੇਗਾ, ਤਾਂ ਆਖਿਰ ਕਿਉਂ ਕਿਸਾਨ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ? ਇਸ ਨੂੰ ਲੈ ਕੇ ਲਗਾਤਾਰ ਸਵਾਲ ਜਿਹੜਾ ਖੜਾ ਹੋ ਰਿਹਾ ਸੀ। ਜ਼ਮੀਨ ਮਾਮਲਿਆਂ ਦੇ ਮਾਹਰ ਦੇ ਵੱਲੋਂ ਇਸ ਨੂੰ ਲੈ ਕੇ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਕਿ 65,523 ਏਕੜ ਜ਼ਮੀਨ ਦਾ ਕੀ ਹੋਵੇਗਾ। ਇਸ ਲਈ ਪ੍ਰਾਪਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਹ ਜ਼ਮੀਨ ਕਦੋਂ ਤੱਕ ਵਿਕਸਿਤ ਹੋਵੇਗੀ, ਇਸ ਬਾਰੇ ਜਿਹੜਾ ਹੈ ਸਰਕਾਰ ਦੇ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਜੋ ਕਿ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਮਾਹਿਰਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ। ਦੂਜੇ ਪਾਸੇ ਉਹਨਾਂ ਦੇ ਵੱਲੋਂ ਕੁਝ ਹੋਰ ਸਵਾਲ ਜਿਹੜੇ ਨੇ ਉਹ ਵੀ ਇਸ ਨੂੰ ਲੈ ਕੇ ਚੁੱਕੇ ਗਏ ਨੇ ਕਿ ਆਖਿਰ ਕਿਸਾਨ ਨੂੰ ਇਸ ਚੀਜ਼ ਦੀ ਲੋੜ ਨਹੀਂ ਤਾਂ ਆਖਿਰ ਕਿਉਂ ਕਿਸਾਨ ਇਸ ਚੀਜ਼ ਦੇ ਲਈ ਆਪਣੀ ਜ਼ਮੀਨ ਦੇਵੇ? ਤੇ ਉੱਥੇ ਹੀ ਕਿਸਾਨ ਆਗੂ ਲੱਖੋਵਾਲ ਨੇ ਵੀ ਇਸ ਦੇ ਉੱਤੇ ਸਵਾਲ ਚੁੱਕੇ ਨੇ ਤੇ ਕਿਹਾ ਹੈ ਕਿ ਜ਼ਮੀਨ ਪ੍ਰਾਪਤ ਕਰਕੇ ਸਰਕਾਰ ਜਾਂ ਤਾਂ ਕਰਜ਼ਾ ਲਵੇਗੀ ਜਾਂ ਫਿਰ ਇਸ ਨੂੰ ਵੱਡੇ ਘਰਾਣੇ ਦੇ ਕਬਜ਼ੇ ਦੇ ਦੇਵੇਗੀ। ਭਾਵੇਂ ਸਰਕਾਰ 65,000 ਏਕੜ ਜ਼ਮੀਨ ਪ੍ਰਾਪਤ ਕਰ ਲਵੇ, ਉਹ ਇਸ ਤੇ ਬਸਣ ਦੇ ਯੋਗ ਨਹੀਂ ਹੋਵੇਗੀ। ਦੂਜੇ ਪਾਸੇ ਸਰਕਾਰ ਬੇਸ਼ੱਕ ਕਹਿ ਰਹੀ ਹੈ ਕਿ ਉਹ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਖੋਹ ਰਹੀ, ਪਰ ਐਕਵਾਇਰ ਕੀਤੇ ਖੇਤਰ ਦੇ ਵਿੱਚ ਆਈ ਜ਼ਮੀਨ ਤੇ ਕੋਈ ਬਦਲਾਅ ਭੂਮੀ ਵਰਤੋਂ CLU ਨਹੀਂ ਦਿੱਤਾ ਜਾ ਰਿਹਾ, ਇਹ ਜ਼ੁਲਮ ਹੈ, ਇਹ ਕਹਿਣਾ ਹੈ ਕਿਸਾਨ ਆਗੂ ਦਾ। ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਕੈਬਨਿਟ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਵੀ ਲਿਆ ਗਿਆ, ਜਿਸ ਦੀ ਜਾਣਕਾਰੀ ਖੁਦ ਮੁੱਖ ਮੰਤਰੀ ਮਾਨ ਨੇ ਸਾਂਝੀ ਕੀਤੀ ਕਿ ਇਸ ਨਵੀਂ ਪਾਲਿਸੀ ਦੇ ਤਹਿਤ ਵੱਡੇ ਸ਼ਹਿਰਾਂ ਦੇ ਨਾਲ-ਨਾਲ ਸੂਬੇ ਭਰ ਦੇ ਛੋਟੇ-ਛੋਟੇ ਕਸਬਿਆਂ ਦੇ ਵਿੱਚ ਸ਼ਹਿਰੀ ਜਾਇਦਾਦ ਦੇ ਲਈ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ। ਇਸ ਪਿੱਛੇ ਸਰਕਾਰ ਦੀ ਸੋਚ ਜਿਹੜੀ ਆ ਉਹ ਮੁੱਖ ਮੰਤਰੀ ਮਾਨ ਨੇ ਦੱਸੀ ਸੀ ਕਿ ਸ਼ਹਿਰੀ ਵਿਕਾਸ ਦੇ ਨਾਲ ਜਿਹੜਾ ਹੈ ਉਹ ਪੂਰਨ ਤੌਰ ਦੇ ਉੱਤੇ ਬਦਲਾਵ ਜਿਹੜਾ ਹੈ ਉਹ ਅਸੀਂ ਕਰਾਂਗੇ। ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇੱਕ ਸਿੱਧੇ ਤੌਰ ਤੇ ਇਹ ਵੀ ਪੱਖ ਰੱਖਿਆ ਗਿਆ ਹੈ ਕਿ ਆਖਿਰ ਜੇਕਰ ਅਸੀਂ ਇਹ ਬਦਲਾਵ ਚਾਹੁੰਦੇ ਹੀ ਨਹੀਂ ਤਾਂ ਇਸ ਲਈ ਮਜਬੂਰ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਇਸ ਪਾਲਿਸੀ ਨੂੰ ਲੈ ਕੇ ਵਿਰੋਧੀ ਧਿਰ ਵੀ ਸਵਾਲ ਖੜੇ ਕਰ ਰਹੇ ਨੇ ਕਿ ਆਖਿਰ ਉਹਨਾਂ ਪਲਾਟਾਂ ਦੇ ਵਿੱਚ ਕੌਣ ਰਹੇਗਾ ਜਿਹੜੇ ਪਲਾਟ ਦਿੱਤੇ ਜਾਣਗੇ, ਕਿਸ ਤਰ੍ਹਾਂ ਕਿਸਾਨ ਉਸ ਨੂੰ ਡਿਵੈਲਪ ਕਰਨਗੇ? ਕਿਉਂਕਿ ਕਿਸਾਨ ਜਿਹੜੇ ਨੇ ਇਸ ਸਮੇਂ ਜੇ Punjab ਦੀ ਗੱਲ ਕਰੀਏ ਤਾਂ Punjab ਦਾ ਬਹੁਤ ਸਾਰਾ ਏਰੀਆ ਅਜਿਹਾ ਹੈ ਜਿਸ ਦੇ ਵਿੱਚ ਕਿਸਾਨ ਸਿਰਫ ਇੱਕ ਖੇਤੀ ਕਰਕੇ ਆਪਣਾ ਘਰ ਚਲਾਉਂਦੇ ਨੇ, ਫਿਰ ਉਹਨਾਂ ਦੀ ਜ਼ਿੰਦਗੀ ਕਿੰਨੀ ਬਦਲੇਗੀ, ਇਸ ਨੂੰ ਲੈ ਕੇ ਸਵਾਲ ਜਿਹੜੇ ਉਹ ਵੀ ਖੜੇ ਹੋ ਰਹੇ ਨੇ। ਤੇ ਦੂਜੇ ਪਾਸੇ ਕਿਸਾਨ ਆਪਣੀ ਜ਼ਮੀਨ ਤਾਂ ਵੀ ਨਹੀਂ ਦੇਣਾ ਚਾਹੁੰਦੇ ਕਿਉਂਕਿ ਉਹ ਵਿਸ਼ਵਾਸ ਨਹੀਂ ਕਰ ਪਾ ਰਹੇ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਕਿਸੇ ਦੀ ਵੀ ਜ਼ਮੀਨ ਕਿਤੇ ਵੀ ਆਉਂਦੀ ਸੀ, ਭਾਵੇਂ ਪਹਿਲਾਂ ਥਰਮਲ ਪਲਾਂਟ ਬਣਾਏ ਗਏ ਸੀ, ਭਾਵੇਂ ਹਾਈਵੇ ਬਣਾਏ ਗਏ ਸੀ, ਤਾਂ ਉਸ ਦੇ ਵਿੱਚ ਕਿਸਾਨਾਂ ਨੂੰ ਉਹਨਾਂ ਮੁੱਲ ਜਿਹੜਾ ਏ ਉਹ ਜ਼ਮੀਨ ਦਾ ਮਿਲ ਜਾਂਦਾ ਸੀ, ਜਿਸ ਤੋਂ ਬਾਅਦ ਕਿਸਾਨ ਜਿਹੜੇ ਆ ਆਪਣੀ ਕਿਤੇ ਹੋਰ ਜ਼ਮੀਨ ਖਰੀਦ ਲੈਂਦੇ ਸੀ ਤੇ ਆਪਣਾ ਕੰਮ ਉਸ ਹਿਸਾਬ ਨਾਲ ਸ਼ੁਰੂ ਕਰ ਲੈਂਦੇ ਸੀ। ਪਰ ਇਸ ਪਾਲਿਸੀ ਦੇ ਤਹਿਤ ਜ਼ਮੀਨ ਦੇ ਬਦਲੇ ਜ਼ਮੀਨ ਦਿੱਤੀ ਜਾ ਰਹੀ ਹੈ, ਪਰ ਦੂਜੇ ਪਾਸੇ ਕਿਸਾਨਾਂ ਦਾ ਇਹ ਵੀ ਸਵਾਲ ਖੜਾ ਹੋ ਰਿਹਾ ਹੈ ਕਿ ਆਖਿਰ ਇਸ ਜ਼ਮੀਨ ਦੇ ਬਦਲੇ ਜੋ ਸਾਨੂੰ ਜ਼ਮੀਨ ਦਿੱਤੀ ਜਾ ਰਹੀ ਹੈ ਉਹ ਬਹੁਤ ਘੱਟ ਜਿਹੜੀ ਅਮਾਉਂਟ ਦੇ ਵਿੱਚ ਮਿਲ ਰਹੀ ਹੈ, ਤਾਂ ਉਸ ਦਾ ਸਾਨੂੰ ਕੀ ਫਾਇਦਾ ਹੋਵੇਗਾ। ਦੂਜੇ ਪਾਸੇ ਸਰਕਾਰ ਦਾ ਸਮਾਂ 1.5 ਸਾਲ ਰਹਿ ਗਿਆ ਹੈ। ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਨਹੀਂ ਹੁੰਦੀ, 27 ਦੇ ਵਿੱਚ ਸਰਕਾਰ ਨਹੀਂ ਬਣਦੀ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਪ੍ਰੋਜੈਕਟ ਹੈ, ਜੋ ਇਹ ਪਾਲਿਸੀ ਹੈ, ਇਹ ਕੰਮ ਕਰੇਗੀ? ਕਿਉਂਕਿ ਵਿਰੋਧੀ ਧਿਰ ਜਿਹੜੇ ਨੇ ਉਹ ਇਸ ਪਾਲਿਸੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਕੁਝ ਏਰੀਏ ਜਿਹੜੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਹਾਲੇ ਵੀ land pooling policy ਦੇ ਚੱਲਦੇ, ਜੋ ਕਿ ਪਹਿਲਾਂ ਤੋਂ ਜਿਸ ਤਰ੍ਹਾਂ ਲੁਧਿਆਣੇ ਦੀ ਵੀ ਗੱਲ ਕੀਤੀ ਜਾਂਦੀ ਹੈ ਕਿ ਦੁਗਰੀ ਫੇਜ਼ 1 ਅਤੇ 2 ਦੇ ਵਿੱਚ ਵੀ ਲੋਕਾਂ ਦੇ ਨਾਲ ਅਜਿਹਾ ਹੀ ਹੋਇਆ ਸੀ, ਹਾਲਾਂਕਿ ਉਹ ਹਾਲੇ ਵੀ ਪੂਰਨ ਤੌਰ ਦੇ ਉੱਤੇ ਵਿਕਸਿਤ ਨਹੀਂ ਹੋਇਆ। ਤੇ ਦੂਜੇ ਪਾਸੇ ਇੱਕ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਸਵਾਲ ਇਹ ਚੁੱਕਿਆ ਜਾਂਦਾ ਹੈ ਕਿ ਜਦੋਂ ਚੰਡੀਗੜ੍ਹ ਦੇ ਨੇੜੇ ਦਾ ਜੋ ਏਰੀਆ ਹੈ, ਜੋ ਕਿ ਆਲਰੇਡੀ ਡਿਵੈਲਪ ਹੈ, ਤਾਂ ਉੱਥੇ ਤਾਂ ਕਿਤੇ ਨਾ ਕਿਤੇ ਅਜਿਹੀਆਂ ਚੀਜ਼ਾਂ ਪੋਸੀਬਲ ਹਨ, ਪਰ ਜੋ ਜਿਸ ਤਰ੍ਹਾਂ ਸੰਗਰੂਰ ਅਤੇ ਪਟਿਆਲਾ ਜਾਂ ਫਿਰ ਉਹ ਛੋਟੇ ਕਸਬੇ ਨੇ ਜਿੱਥੇ ਇਹ ਸ਼ਹਿਰੀ ਵਿਕਾਸ ਹਾਲੇ ਤੱਕ ਪੂਰਨ ਤੌਰ ਦੇ ਉੱਤੇ ਪੋਸੀਬਲ ਨਹੀਂ, ਤਾਂ ਆਖਿਰ ਕਿਉਂ ਉਹਨਾਂ ਇਲਾਕਿਆਂ ਦੇ ਵਿੱਚ ਜ਼ਮੀਨ ਨੂੰ ਐਕਵਾਇਰ ਕੀਤਾ ਜਾ ਰਿਹਾ ਜਾਂ ਫਿਰ ਉਸ ਇਲਾਕਿਆਂ ਦੇ ਵਿੱਚ ਕਿਉਂ land pooling policy ਲਿਆਂਦੀ ਗਈ ਹੈ? ਤਾਂ ਇਹ ਤਮਾਮ ਸਵਾਲ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ ਚੁੱਕੇ ਗਏ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਆਖਿਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਇਸੇ ਤਰ੍ਹਾਂ ਅੜੇ ਰਹਿੰਦੇ ਨੇ ਤੇ ਵਿਰੋਧ ਵੱਧਦਾ ਹੈ ਜਾਂ ਫਿਰ ਸਰਕਾਰ ਕੋਈ ਨਵਾਂ ਹੱਥਕੰਡਾ ਵਰਤਦੀ ਹੈ। ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਇਸ ਪਾਲਿਸੀ ਨੂੰ ਲੈ ਕੇ ਦੇਖਣ ਵਾਲੀਆਂ ਹੋਣਗੀਆਂ। Bureau report, ABP Sanjha.